ਹੈਲੋ ਫਰੈਂਡਸ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਠੰਡ ਬਹੁਤ ਸੀ ਤੇ ਸਾਰਿਆਂ ਦਾ ਕੁਝ ਮਿੱਠਾ ਖਾਣ ਦਾ ਦਿਲ ਕੀਤਾ ਅਤੇ ਕੋਈ ਵੀ ਬਾਹਰ ਜਾਣ ਨੂੰ ਤਿਆਰ ਨਹੀਂ ਸੀ, ਤਾਂ ਸਾਰਿਆਂ ਦੇ ਦਿਮਾਗ ਦੇ ਵਿੱਚ ਇੱਕ ਹੀ ਇਨਸਾਨ ਆਇਆ, ਉਹ ਸੀ ਮੰਮਾ। ਅਤੇ ਸਾਰਿਆਂ ਨੇ ਮੰਮਾ ਨੂੰ ਡਿਮਾਂਡ ਕੀਤੀ ਕਿ ਕੁਝ ਮਿੱਠਾ ਬਣਾਉਣ। ਤਾਂ ਮੰਮਾ ਨੇ ਘਰ ਵਿੱਚ ਗਾਜਰਾਂ ਪਈਆਂ ਸੀ, ਉਹਨਾਂ ਨੂੰ ਲਿਆ ਅਤੇ ਉਹਨਾਂ ਨੂੰ ਕੱਦੂਕਸ਼ ਕਰਕੇ ਕੜਾਹੀ ਦੇ ਵਿੱਚ ਦੋ ਕੜਛੀ ਦੇਸੀ ਘਿਓ ਦੀਆਂ ਪਾ ਕੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਗਰਮ ਕਰਕੇ ਜੋ ਗਾਜਰਾਂ ਕੱਦੂਕਸ ਕੀਤੀਆਂ ਸੀ ਉਹਨਾਂ ਨੂੰ ਵਿੱਚ ਪਾ ਤਾ ਅਤੇ ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਭੁੰਨਣ ਲੱਗ ਗਏ। ਜਿੰਨੇ ਚਿਰ 'ਚ ਮੰਮਾ ਗਾਜਰਾਂ ਨੂੰ ਭੁੰਨ ਰਹੇ ਨੇ, ਉਨੇ ਚਿਰ 'ਚ ਤੁਸੀਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਦੇਖੋ ਗਾਜਰਾਂ ਦਾ ਕਲਰ ਕਿੰਨਾ ਸੋਹਣਾ ਹੈ। ਸਾਡੇ ਘਰ ਦੀਆਂ ਗਾਜਰਾਂ ਸੀਗੀਆਂ, ਤਾਂ ਕਰਕੇ ਫਿਰ ਮੰਮਾ ਨੇ ਗਾਜਰ ਪਾਕ ਬਣਾਉਣਾ ਜ਼ਿਆਦਾ ਵਧੀਆ ਸਮਝਿਆ। ਅਤੇ ਮੰਮਾ ਨੇ ਲਏ ਸੀਗੇ ਦੋ ਅਖਰੋਟ, ਉਹਨਾਂ ਨੂੰ ਵੀ ਚੰਗੇ ਤਰੀਕੇ ਦੇ ਨਾਲ ਕੱਟ ਲਿਆ। ਫਿਰ ਕੁਝ ਕੁ ਕਾਜੂ ਲੈ ਕੇ ਉਹਨਾਂ ਦੀ ਵੀ ਕਟਿੰਗ ਕਰ ਲਈ। ਇਹ ਸਾਡੇ ਘਰੇ ਕੱਢਿਆ ਹੋਇਆ ਖੋਆ ਸੀਗਾ, ਜਿਹਦੀ ਕਿ ਤੁਹਾਡੇ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੇਵਾਂਗੀ। ਇਹ ਇਹ ਵੀ ਮੰਮਾ ਨੇ ਘਰੇ ਕੱਢਿਆ ਸੀ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ। ਇਹ ਫਰਿੱਜ ਦੇ ਵਿੱਚ ਰੱਖਣ ਕਰਕੇ ਜੰਮ ਚੁੱਕਿਆ ਸੀ ਪੂਰੇ ਚੰਗੇ ਤਰੀਕੇ ਦੇ ਨਾਲ ਅਤੇ ਇਸ ਕਰਕੇ ਇਹ ਐਵੇਂ ਦਾ ਲੱਗ ਰਿਹਾ ਸੀ। ਇਹ ਗਰਮ ਗਰਮ ਬਹੁਤ ਜ਼ਿਆਦਾ ਟੇਸਟੀ ਲੱਗਿਆ, ਤਾਂ ਕਿ ਫਿਰ ਮੰਮਾ ਨੇ ਇਸ ਨੂੰ ਦੁਬਾਰਾ ਤੋਂ ਉਵੇਂ ਦਾ ਕਰਨ ਲਈ ਕੱਦੂਕਸ਼ ਲਿਆ ਅਤੇ ਉਸ ਖੋਏ ਨੂੰ ਚੰਗੇ ਤਰੀਕੇ ਦੇ ਨਾਲ ਕੱਦੂਕਸ਼ ਕਰ ਦਿੱਤਾ ਛੋਟੇ ਛੋਟੇ ਪੀਸਿਸ ਦੇ ਵਿੱਚ। ਅਤੇ ਆਪਣੀ ਗਾਜਰ ਪਾਕ ਦੇ ਵਿੱਚ ਮੰਮਾ ਨੇ ਦੁਬਾਰਾ ਤੋਂ ਮਾਰ ਦਿੱਤੀ ਕੜਛੀ। ਫਿਰ ਮੰਮਾ ਨੇ ਲਈ ਥੋੜ੍ਹੀ ਜਿਹੀ ਖੰਡ, ਉਸ ਨੂੰ ਵਿੱਚ ਪਾ ਦਿੱਤਾ ਖੰਡ ਨੂੰ। ਅਸੀਂ ਸਾਰੇ ਮਿੱਠੇ ਦੇ ਬਹੁਤ ਜ਼ਿਆਦਾ ਸ਼ੌਕੀਨ ਆਂਗੇ। ਤੁਹਾਨੂੰ ਮਿੱਠੇ ਦੇ ਵਿੱਚ ਕੀ ਕੀ ਖਾਣਾ ਪਸੰਦ ਹੈਗਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤਾਂ ਫਿਰ ਆਪਾਂ ਜਿਹੜੀ ਇਹ ਖੰਡ ਪਈ ਇਹਨੂੰ ਚੰਗੇ ਤਰੀਕੇ ਦੇ ਨਾਲ ਵਿੱਚ ਰਲਾ ਦਾਂਗੇ। ਹੁਣ ਮੰਮਾ ਨੇ ਲੈ ਲਏ ਬਾਦਾਮ, ਇਹਨਾਂ ਨੂੰ ਵੀ ਕਟਿੰਗ ਕਰ ਲਈ। ਸਾਨੂੰ ਸਾਰਿਆਂ ਨੂੰ ਡਰਾਈ ਫਰੂਟਸ ਫਰੂਟਸ ਵਾਲਾ ਗਾਜਰ ਪਾਕ ਜ਼ਿਆਦਾ ਵਧੀਆ ਲੱਗਦਾ। ਮੰਮਾ ਨੇ ਲਿਆ ਥੋੜ੍ਹਾ ਜਿਹਾ ਦੁੱਧ, ਉਹਨੂੰ ਕਰ ਲਿਆ ਚੰਗੇ ਤਰੀਕੇ ਦੇ ਨਾਲ ਗਰਮ ਅਤੇ ਉਹਦੇ ਉੱਪਰੋਂ ਜਿਹੜੀ ਮਲਾਈ ਸੀ ਉਹ ਕੱਢ ਲਈ ਮੰਮਾ ਨੇ ਅਲੱਗ ਕੌਲੀ ਦੇ ਵਿੱਚ। ਮੈਨੂੰ ਮਲਾਈ ਖਾਣਾ ਬਹੁਤ ਜ਼ਿਆਦਾ ਪਸੰਦ ਹੈ। ਤੁਹਾਨੂੰ ਪਸ ਜਿਹਨੂੰ ਜਿਹਨੂੰ ਹੋਰ ਪਸੰਦ ਹੈ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਮਲਾਈ ਨੂੰ ਵੀ ਆਪਾਂ ਹੁਣ ਪਾ ਲਾਂਗੇ ਕੜਾਹੀਏ ਦੇ ਵਿੱਚ ਅਤੇ ਇਹਨੂੰ ਚੰਗੇ ਤਰੀਕੇ ਦੇ ਨਾਲ ਕਰ ਲਾਂਗੇ ਆਪਾਂ ਮਿਕਸ। ਹੁਣ ਜਿਹੜੇ ਮੰਮਾ ਨੇ ਬਾਊਲ ਭਰ ਕੇ ਕੱਟੇ ਸੀਗੇ ਡਰਾਈ ਫਰੂਟਸ, ਉਹ ਵੀ ਮੰਮਾ ਨੇ ਵਿੱਚ ਪਾ ਦਿੱਤੇ ਨੇ ਅਤੇ ਇਹਨਾਂ ਨੂੰ ਵੀ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿੱਤਾ। ਦੇਖੋ ਕਿੰਨੇ ਜ਼ਿਆਦਾ ਟੇਸਟੀ ਲੱਗ ਰਹੇ, ਮੇਰੇ ਤਾਂ ਮੂੰਹ ਦੇ ਵਿੱਚੋਂ ਪਾਣੀ ਆ ਗਿਆ ਸੀ ਇਹਨੂੰ ਦੇਖ ਕੇ। ਇਹਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਸੀਗੀ। ਅਤੇ ਜਿਹੜਾ ਮੰਮਾ ਨੇ ਖੋਆ ਕੱਦੂਕਸ਼ ਕੀਤਾ ਸੀ ਉਹਨੂੰ ਵੀ ਪਾ ਦਿੱਤਾ ਮੰਮਾ ਨੇ ਉਹਦੇ ਵਿੱਚ ਗਾਜਰ ਪਾਕ ਦੇ ਵਿੱਚ। ਉਸਦੇ ਫਿਰ ਹੁਣ ਮੰਮਾ ਇਹਨੂੰ ਉਨਾ ਚਿਰ ਹਿਲਾਉਣਗੇ ਜਿੰਨਾ ਚਿਰ ਖੋਆ ਚੰਗੇ ਤਰੀਕੇ ਦੇ ਨਾਲ ਮੈਲਟ ਕਰਕੇ ਵਿੱਚ ਨਾ ਰਲ ਜਾਵੇ। ਦੇਖੋ ਆਪਣਾ ਗਾਜਰ ਪਾਕ ਬਣ ਕੇ ਰੈਡੀ ਹੈ, ਕਿੰਨੀ ਟੇਸਟੀ ਇਹਦੀ ਲੁੱਕ ਆਈ ਹੈ। Bye bye.